ਭਾਈ ਸਰਬਜੀਤ ਸਿੰਘ ਖਾਲਸਾ ਜੀ ਦਾ ਪ੍ਰਚਾਰ ਕਰਨ ਲਈ ਕਿਸੇ ਸਿੰਗਰ, ਕਿਸੇ ਕਲਾਕਾਰ ਨੇ ਨਹੀਂ ਆਉਣਾ, ਕਿਉਂਕਿ ਆਲਮੋਸਟ ਸਭ ਦਾ ਜ਼ੋਰ ਤਾਂ ਕਰਮਜੀਤ ਅਨਮੋਲ 'ਤੇ ਲੱਗਿਆ ਹੋਇਆ। ਦੇਵ ਖਰੋੜ ਜਾ ਕੇ ਆਇਆ, ਗੁਰਪ੍ਰੀਤ ਘੁੱਗੀ ਜਾ ਕੇ ਆਇਆ। ਠੀਕ ਆ, ਹਰ ਸਮੇਂ ਪੰਜਾਬੀ ਦੀ ਗੱਲ ਕਰਦੇ ਆ, ਵਧੀਆ ਇਨਸਾਨ ਨੇ, ਪਰ ਇਹ ਗੱਲਾਂ ਨਹੀਂ ਵਧੀਆ ਲੱਗੀਆਂ। ਸੋ ਫਰੀਦਕੋਟ ਵਾਲਿਓ, ਤੁਹਾਨੂੰ ਆਪਣੇ ਲੈਵਲ 'ਤੇ ਦੇਖਣਾ ਪੈਣਾ, ਤੁਹਾਨੂੰ ਭਾਈ ਸਾਹਿਬ ਜੀ ਦਾ ਪ੍ਰਚਾਰ ਖੁਦ ਕਰਨਾ ਪੈਣਾ। ਤੇ ਇਸ ਵਾਰ ਆਪਣੀ ਕੀਮਤੀ ਤੋਂ ਕੀਮਤੀ ਵੋਟ ਪਾ ਕੇ ਭਾਈ ਸਰਬਜੀਤ ਖਾਲਸਾ ਜੀ ਨੂੰ ਕਾਮਯਾਬ ਕਰੋ। ਤੇ ਵੀਰ ਬਣਦਾ ਘਰੇ ਕਿਸੇ ਨੇ ਬੈਠਣਾ ਨਹੀਂ, ਚਾਹੇ ਗਰਮੀ ਕਿੰਨੀ ਮਰਜ਼ੀ ਆ। ਚੋਣ ਨਿਸ਼ਾਨ ਹੈਗਾ ਭਾਈ ਸਰਬਜੀਤ ਖਾਲਸਾ ਜੀ ਦਾ ਗੰਨਾ, ਤੇ ਆਪਣੀ ਐਤਕੀ ਦੱਬ ਤੋਂ ਵੱਧ ਤੋਂ ਵੱਧ ਸਪੋਰਟ ਕਰੋ ਭਾਈ ਸਾਹਿਬ ਜੀ ਦੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਫਰੀਦਕੋਟ ਦੇ ਨਿਵਾਸੀ ਤੱਕ ਇਹ ਵੀਡੀਓ ਪਹੁੰਚ ਸਕੇ। ਸਤਿ ਸ੍ਰੀ ਅਕਾਲ। ਭਾਈ ਸਰਬਜੀਤ ਸਿੰਘ ਖਾਲਸਾ ਜੀ ਦਾ ਪ੍ਰਚਾਰ ਕਰਨ ਲਈ ਕਿਸੇ ਸਿੰਗਰ, ਕਿਸੇ ਕਲਾਕਾਰ ਨੇ ਨਹੀਂ ਆਉਣਾ, ਕਿਉਂਕਿ ਆਲਮੋਸਟ ਸਭ ਦਾ ਜ਼ੋਰ ਤਾਂ ਕਰਮਜੀਤ ਅਨਮੋਲ 'ਤੇ ਲੱਗਿਆ ਹੋਇਆ। ਦੇਵ ਖਰੋੜ ਜਾ ਕੇ ਆਇਆ, ਗੁਰਪ੍ਰੀਤ ਘੁੱਗੀ ਜਾ ਕੇ ਆਇਆ। ਠੀਕ ਆ, ਹਰ ਸਮੇਂ ਪੰਜਾਬੀ ਦੀ ਗੱਲ ਕਰਦੇ ਆ, ਵਧੀਆ ਇਨਸਾਨ ਨੇ, ਪਰ ਇਹ ਗੱਲਾਂ ਨਹੀਂ ਵਧੀਆ ਲੱਗੀਆਂ। ਸੋ ਫਰੀਦਕੋਟ ਵਾਲਿਓ, ਤੁਹਾਨੂੰ ਆਪਣੇ ਲੈਵਲ 'ਤੇ ਦੇਖਣਾ ਪੈਣਾ, ਤੁਹਾਨੂੰ ਭਾਈ ਸਾਹਿਬ ਜੀ ਦਾ ਪ੍ਰਚਾਰ ਖੁਦ।